ਬਹੁਤ ਥੱਲੇ ਕਰ ਲਾ।
ਅੱਠ ਵਜੇ ਦੇ ਕਰੀਬ ਏਐਸਏ ਹਰਜਿੰਦਰ ਸਿੰਘ ਚੌਂਕੀ ਇੰਚਾਰਜ ਗੁਮਟਾਲਾ ਜਿਹੜੇ ਅੰਦਰ ਪਬਲਿਕ ਡੀਲਿੰਗ ਕਰ ਰਹੇ ਸੀ, ਕੋਈ ਪਾਰਟੀ ਦਾ ਝਗੜਾ ਹੋਇਆ ਸੀ, ਗੱਲਬਾਤ ਸੁਣ ਰਹੇ ਸੀ ਕਿ ਬਾਹਰ ਜਿਹੜਾ ਖੜਕਾ ਹੋਇਆ ਜੀ। ਜਦੋਂ ਬਾਹਰ ਨਿਕਲ ਕੇ ਉਹਨਾਂ ਦੇਖਿਆ ਕਿ ਸਾਡੇ ਏਐਸਏ ਤਜਿੰਦਰ ਸਿੰਘ ਦੀ ਇੱਕ ਗੱਡੀ ਸੀ ਜੈਨ ਸਟੀਲੋ ਦੋ ਹਜ਼ਾਰ ਅੱਠ ਮਾਡਲ ਪੁਰਾਣੀ ਗੱਡੀ ਸੀ, ਉਹਦਾ ਜਿਹੜਾ ਕੂਲਟ ਵਗ ਰਿਹਾ ਸੀ। ਜਦੋਂ ਅਸੀਂ ਮਕੈਨਿਕ ਬੁਲਾ ਕੇ ਚੈੱਕ ਕੀਤਾ ਤਾਂ ਰੇਡੀਏਟਰ ਬਲਾਸਟ ਹੋਇਆ ਸੀ।
ਮਾਈਕ ਥੱਲੇ ਕਰ ਲਓ, ਮੂੰਹ ਤੇ ਦਿਖਣ ਦੋ।
ਪਰ ਸਰ, ਧਮਾਕੇ ਦੀ
ਜਿਹੜਾ ਹੁਣ ਤੱਕ
ਇੱਕ ਮਿੰਟ, ਇੱਕ ਮਿੰਟ, ਕੱਲ ਕੱਲ
ਗੈਂਗਸਟਰ ਹੈਪੀ ਪਸ਼ੀਆ ਵੱਲੋਂ ਇੱਕ ਪੋਸਟ ਪਾ ਕੇ ਇਸ ਚੀਜ਼ ਦੀ ਜ਼ਿੰਮੇਵਾਰੀ ਲਈ ਗਈ ਹੈ
ਪਰ ਖੜੀ ਗੱਡੀ ਦਾ
ਪੋਸਟ ਨੂੰ ਅਸੀਂ ਨਹੀਂ ਕਰ ਸਕਦੇ ਕਲੀਅਰ ਕਿ ਪੋਸਟਾਂ ਤੇ ਪਾਈ ਜਾਂਦੇ, ਰੋਜ਼ ਗੈਂਗਸਟਰ ਪਾਈ ਜਾਂਦੇ ਆ, ਪੋਸਟ ਨੂੰ ਅਸੀਂ ਜਸਟੀਫਾਈ ਨਹੀਂ ਕਰ ਸਕਦੇ।
ਕਿਸ ਤਰੀਕੇ? ਪਰ ਉਸ ਪੋਸਟ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਕਿਸ ਵੱਲੋਂ ਪਾਈ ਗਈ।
ਪਰ ਹੁਣ ਪੋਸਟ ਬਾਰੇ ਵੀ ਵੈਰੀਫਾਈ ਕਰਾਂਗੇ। ਪਰ ਜੋ ਹੁਣ ਤੱਕ ਸਾਨੂੰ ਜਿਹੜਾ ਸਾਹਮਣੇ ਆਇਆ ਵਾ, ਅਸੀਂ ਮਕੈਨਿਕ ਬੁਲਾ ਕੇ ਗੱਡੀ ਚੈੱਕ ਕਰਾਈ ਆ, ਉਹ ਗੱਡੀ ਦਾ ਜਿਹੜਾ ਰੇਡੀਏਟਰ ਬਲਾਸਟ ਹੋਇਆ ਵਾ, ਉਹਦਾ ਕੂਲਟ ਵੀ ਤੁਸੀਂ ਦੇਖ ਸਕਦੇ ਇੱਥੇ ਵਗਿਆ ਹੋਇਆ ਵਾ, ਬਿਲਕੁਲ ਗੇਟ ਦੇ
ਹੂੰ
ਪਰ ਸਰ, ਫੌਜ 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 ਕਿਉਂ ਆ ਗਈ?
ਅੱਗੇ ਗੱਡੀ ਖੜੀ ਸੀ। ਫੌਜ ਰੂਟੀਨ ਦੀ ਤਰ੍ਹਾਂ ਡੇਲੀ ਸਾਡੇ ਕੋਲ ਆਉਂਦੇ ਆ, ਕਿਉਂਕਿ ਲਾਗੇ ਆਰਮੀ ਕੈਂਟ, ਉਹ ਗਸ਼ਤ ਕਰਦੇ ਨੇ। ਗਸ਼ਤ ਕਰਦੇ ਕਰਦੇ ਰੂਟੀਨ ਦੀ ਡੇਲੀ ਚੌਂਕੀ ਆ ਕੇ ਬੈਠ ਜਾਂਦੇ, ਕਈ ਵਾਰੀ ਆਉਂਦੇ ਨੇ। ਇਸ ਕਰਕੇ ਕੋਈ ਇਹੋ ਜਿਹੀ ਗੱਲ ਨਹੀਂ ਵੀ ਫੌਜ ਜਿਹੜੀ ਸਪੈਸ਼ਲ ਇਸ ਕੰਮ ਲਈ ਆਈ ਆ, ਉਹ ਰੋਜ਼ਾਨਾ ਦੀ ਗਸ਼ਤ ਦੀ ਤਰ੍ਹਾਂ ਹੀ ਆਏ ਨੇ ਉਹ।
ਸ਼ਿਵਦਰਸ਼ਨ ਜੀ, ਦੇਖੋ ਗੱਲ ਇਸ ਤਰ੍ਹਾਂ ਹੈ ਕਿ ਸਾਰਾ ਤੁਹਾਨੂੰ ਵਰਲਡ ਦੇਖ ਰਿਹਾ ਇਸ ਟਾਈਮ, ਜ਼ੀ ਮੀਡੀਆ ਤੇ ਹੋਰ ਵੀ ਚੈਨਲ ਇੱਥੇ ਮੌਜੂਦ ਨੇ, ਕਿਉਂਕਿ ਕੱਲ ਨੂੰ ਜੇਕਰ ਉਹ ਮੁਲਜ਼ਮ ਫੜੇ ਜਾਂਦੇ ਨੇ ਤਾਂ ਡੀਜੀਪੀ ਸਾਹਿਬ ਵੱਲੋਂ ਇਸ ਦੀ ਪੁਸ਼ਟੀ ਕੀਤੀ ਜਾਣੀ ਹੈ।
ਜੀ ਜੀ
ਕਿਉਂਕਿ ਕੀ ਹੋਇਆ ਸੀਗਾ, ਤੁਹਾਨੂੰ ਥੋੜਾ ਜਿਹਾ ਜ਼ਿਕਰ ਜ਼ਿਆਦਾ, ਮਜੀਠੇ ਥਾਣੇ ਦੇ ਵਿੱਚ ਟਾਇਰ ਫਟਣ ਦੀ ਘਟਨਾ ਸੀਗੀ, ਪਰ ਅਗਲੇ ਦਿਨ ਉਹ ਮੁਲਜ਼ਮ ਉੱਥੋਂ ਫੜੇ ਜਾਂਦੇ ਨੇ, ਡੀਜੀਪੀ ਸਾਹਿਬ ਖੁਦ ਦੱਸਦੇ ਨੇ।
ਬਿਲਕੁਲ, ਵੇਖੋ ਮੁੱਢਲੇ ਤੌਰ ਤੇ ਜਿਹੜੀ ਸਾਡੀ ਸਾਡੇ ਜਿਹੜੀ ਮੁੱਢਲੇ ਤੌਰ ਤੇ ਗੱਲ ਸਾਹਮਣੇ ਆਈ ਆ ਕਿ ਗੱਡੀ ਬਾਹਰ ਗੇਟ ਤੇ ਖੜੀ ਸੀ, ਉਹਦਾ ਕੂਲਟ ਵਗ ਰਿਹਾ ਸੀ।
ਠੀਕ ਹੈ ਜੀ।
ਜਦੋਂ ਮਕੈਨਿਕ ਚੈੱਕ ਨੂੰ ਬੁਲਾ ਕੇ ਚੈੱਕ ਕਰਿਆ ਤਾਂ ਉਹਦਾ ਜਿਹੜਾ ਰੇਡੀਏਟਰ ਥੱਲੋਂ ਬਲਾਸਟ ਹੋਇਆ, ਹੋ ਸਕਦਾ ਸ਼ਾਰਟ ਸ਼ਾਰਟ ਸਰਕਟ ਨਾਲ ਉਹਦਾ ਬਲਾਸਟ ਹੋਇਆ ਹੋਵੇ ਥੱਲਿਓਂ, ਤੇ ਉਹਦੇ ਨਾਲ ਸ਼ੀਸ਼ੇ ਤਰੇੜ ਆ
ਪਰ ਸ਼ੀਸ਼ਾ ਕਿਵੇਂ ਟੁੱਟ ਗਿਆ?
ਗੱਡੀ ਟੈਡੀ ਠੀਕ ਹੈ।
ਗਈ ਆ।
ਫਿਰ ਵੀ ਅਸੀਂ ਇਸ ਸੰਬੰਧੀ ਵੈਰੀਫਾਈ ਕਰ ਰਹੇ ਹਾਂ। ਅਸੀਂ ਇਸੇ ਕਰਕੇ ਤੁਹਾਨੂੰ ਉਦੋਂ ਕਲੀਅਰ ਨਹੀਂ ਕਰ ਰਹੇ, ਅਸੀਂ ਵੈਰੀਫਾਈ ਕਰ ਰਹੇ ਹਾਂ ਜੀ।
ਪਰਚਾ ਦੇ ਰਹੇ ਹੋ ਤੁਸੀਂ ਕੋਈ?
ਠੀਕ ਹੈ।
ਅਸੀਂ ਜੇ ਵੈਰੀਫਾਈ ਕਰ ਰਹੇ ਹਾਂ, ਫਿਲਹਾਲ ਕੋਈ ਇਹੋ ਜਿਹੀ ਗੱਲ ਨਹੀਂ ਆਈ। ਤੁਸੀਂ ਸਾਹਮਣੇ ਵੇਖ ਸਕਦੇ ਜੇ, ਇੱਧਰ ਕੈਮਰਾ ਮਾਰੋ, ਚੌਂਕੀ ਦਾ ਗੇਟ ਆ, ਇਹ ਦੀਵਾਰ ਆ, ਕੋਈ ਨਿਸ਼ਾਨ ਨਹੀਂ ਇਹਦੇ ਪਿਆ ਕੋਈ।
ਹੂੰ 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 ਹੂੰ
ਜੇ ਇੱਥੇ ਕੋਈ ਇਹੋ ਜਿਹੀ ਗੱਲ ਹੁੰਦੀ, ਚੌਂਕੀ ਦਾ ਅ, ਦੀਵਾਰ ਦਾ ਨੁਕਸਾਨ ਹੋਣਾ ਸੀ, ਗੇਟ ਦਾ ਨੁਕਸਾਨ ਹੋਣਾ ਸੀ, ਲਾਗੇ ਕੋਈ ਵਹੀਕਲ ਆ ਉਹਨਾਂ ਦਾ ਨੁਕਸਾਨ ਹੋਣਾ ਸੀ।
ਹੂੰ ਠੀਕ ਹੈ।
ਪਰ ਮੁੱਢਲੇ ਤੌਰ ਤੇ ਸਾਨੂੰ ਇਹੋ ਜਿਹਾ ਕੋਈ ਸਿੰਪਟਮ ਨਹੀਂ ਨਜ਼ਰ ਆਇਆ, ਇਸ ਕਰਕੇ ਅਸੀਂ ਇਸ ਬਾਰੇ ਤੁਹਾਨੂੰ ਨਹੀਂ ਕਹਿ ਸਕਦੇ। ਪਰ ਮੁੱਢਲੇ ਤੌਰ ਤੇ ਸਾਨੂੰ ਇਹੋ ਹੀ ਆ ਕਿ ਜਿਹੜਾ ਅ, ਉਹਦਾ ਰੇਡੀਏਟਰ ਜ਼ਰੂਰ ਫਟਿਆ ਵਾ, ਉਹਦਾ
ਸਰ,
ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਅਜਿਹੀ ਘਟਨਾ ਤੁਹਾਡੇ ਸਾਹਮਣੇ ਆਉਂਦੀ ਹੈ ਜਾਂ ਉਹ ਇਸ ਚੀਜ਼ ਦੀ ਪੁਸ਼ਟੀ ਹੁੰਦੀ ਹੈ ਤਾਂ ਤੁਸੀਂ ਕਾਰਵਾਈ ਕਰੋਗੇ ਜੀ ਇਸ ਤੇ?
ਕੂਲੈਂਟ ਵਗਿਆ। ਫਿਰ ਅਸੀਂ ਤੁਹਾਨੂੰ ਬਰੀਫ ਕਰਾਂਗੇ, ਸਾਰਾ ਡਿਟੇਲ ਦੱਸਾਂਗੇ ਜੇ ਕੋਈ ਸਾਨੂੰ ਤੱਥ ਸਾਹਮਣੇ ਆਉਣਗੇ।
ਠੀਕ ਹੈ।
ਫਿਲਹਾਲ ਇਹੋ ਜਿਹੀ ਗੱਲ ਸਾਡੇ ਸਾਹਮਣੇ ਨਹੀਂ ਆਈ।
ਕਿਉਂਕਿ ਪੁਲਿਸ ਜਿਹੜੀ ਆ ਹਲੇ ਫਲਾਈਓਵਰ ਤੇ ਵੀ ਦਿਖਾਈ ਦੇ ਰਹੀ ਹੈ, ਗਸ਼ਤ ਕਰ ਰਹੀ ਹੈ ਪੁਲਿਸ ਚੀਜ਼ ਉਹ।
ਬਿਲਕੁਲ, ਤੁਸੀਂ ਵੇਖ ਸਕਦੇ ਹੋ ਅਹ ਤੁਸੀਂ ਵੇਖ ਸਕਦੇ ਹੋ ਕਿ ਪੁਲਿਸ ਵੱਲੋਂ
ਇਹ ਜਿਹੜੀ ਜਿਹੜੇ ਉੱਪਰ ਖੜੇ ਨੇ ਰੋਜ਼ਾਨਾ ਲੱਗਦੇ ਰਾਤ ਨੂੰ, ਤੁਸੀਂ ਇੱਕ ਤੋਂ
ਠੀਕ ਹੈ ਜੀ,
ਕਿਹਾ ਜਾ ਰਿਹਾ ਵੀ।
ਪਹਿਲਾਂ ਵੇਖਦੇ, ਇਹ ਰੋਜ਼ਾਨਾ ਰਾਤ ਨੂੰ ਡੇਲੀ ਉੱਥੇ ਖੜਦੇ ਪੁਲਿਸ, ਜਿਹੜੀ ਸਾਡੀ ਸਿਕਿਉਰਿਟੀ ਹੁੰਦੀ ਹੈ ਚੌਂਕੀ ਥਾਣੇ ਦੀ ਕਰਦੇ, ਰੂਟੀਨ ਦੀ ਤਰ੍ਹਾਂ ਖੜਦੇ, ਕੋਈ ਸਪੈਸ਼ਲ ਨਹੀਂ ਖੜੇ।
ਠੀਕ ਹੈ ਜੀ, ਠੀਕ ਹੈ।
ਪਰ ਇੱਕ ਪਾਸੇ ਪੁਲਿਸ ਕਹਿੰਦੀ ਜੀ ਅਧਿਕਾਰਿਕ ਬਿਆਨ ਲਿੱਤਾ ਜਾਵੇ, ਜਦੋਂ ਅਧਿਕਾਰਿਕ ਬਿਆਨ ਲੈਣ ਦੀ ਕੋਸ਼ਿਸ਼ ਕੀਤੀ ਜਾਂਦੀ ਤਾਂ ਤੁਸੀਂ ਕੈਮਰਾ ਖੋਹ ਲੈਂਦੇ ਹੋ। ਉਹ ਉਹਦੇ ਬਾਰੇ ਸਰ ਕੀ ਕਹਿਣਾ ਹੈ?
ਜਿੰਨਾ ਚਿਰ ਜਿੰਨਾ ਤੁਸੀਂ ਅਧਿਕਾਰ ਤੋਂ ਸਾਡੇ ਪਹੁੰਚੋ ਤਾਂ ਪਹਿਲਾਂ ਹੀ ਸਾਰਾ ਸਵਾਲ ਕਰਨ ਲੱਗ ਗਏ। ਜਦੋਂ ਅਸੀਂ ਕਹਿੰਦੇ ਅਸੀਂ ਵੈਰੀਫਾਈ ਕਰ ਰਹੇ ਹਾਂ, ਅਸੀਂ ਵੈਰੀਫਾਈ ਕੀਤਾ ਹੁਣ ਤੱਕ ਜੋ ਬਲਾਸਟ ਹੋਇਆ ਉਹਦਾ ਰੇਡੀਏਟਰ ਫਟਿਆ ਵਾ, ਉਹਦਾ ਕੂਲਟ ਵਗਿਆ, ਤੁਸੀਂ ਗੱਡੀ ਵੀ ਦੇ ਸਕਦੇ ਜੇ।
ਹੂੰ ਹੂੰ
ਜੇਕਰ ਕੋਈ ਉਹੋ ਜਿਹੀ ਗੱਲ ਹੁੰਦੀ, ਗੱਡੀ ਦਾ ਬੋਨਟ ਦਾ ਨੁਕਸਾਨ ਹੁੰਦਾ, ਬੰਪਰ ਦਾ ਨੁਕਸਾਨ ਹੁੰਦਾ ਜਾਂ ਗੱਡੀ ਦਾ ਬਾਕੀ ਨੁਕਸਾਨ ਹੁੰਦਾ, ਉਹਦਾ ਕੂਲਟ ਵਗ ਰਿਹਾ ਵਾ। ਤੁਸੀਂ ਉਸ ਤੋਂ ਪਹਿਲਾਂ ਹੀ ਸਵਾਲ ਕਰ ਲਿਆ ਵੀ ਜਦੋਂ ਸਾਡੇ ਕੋਲ ਵੈਰੀਫਾਈ ਨਹੀਂ ਹੋਇਆ, ਜਦੋਂ ਹੁਣ ਵੈਰੀਫਾਈ ਹੋਇਆ ਵਾ, ਹੁਣ ਤੱਕ ਸਾਡੇ ਕੋਲ ਆਹ ਸਾਹਮਣੇ ਗੱਲ ਆਈ ਹੈ, ਫਿਰ ਵੀ ਅਸੀਂ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ। ਜੋ ਵੀ ਅਗਲੇ ਬੰਨੇ ਗੱਲ ਸਾਹਮਣੇ ਆਊਗੀ, ਦੁਬਾਰਾ ਤੁਹਾਨੂੰ ਬਰੀਫ ਕੀਤਾ ਜਾਊਗਾ।
ਠੀਕ ਹੈ।